ਨੋਟਬੰਦੀ ਤੋਂ ਬਾਅਦ ਪੂਰਾ ਦੇਸ਼ ਬੈਂਕ ਅਤੇ ਏਟੀਐਮ ਦੇ ਬਾਹਰ ਪੈਸਿਆਂ ਦੇ ਲਈ ਲਾਈਨ ਵਿੱਚ ਲੱਗਿਆ ਹੋਇਆ ਹੈ। ਇਸ ਮਾਹੌਲ ਵਿੱਚ ਸਰਕਾਰ ਨੇ ਰਾਹਤ ਦੀ ਖਬਰ ਦਿੰਦੇ ਹੋਏ ਦੱਸਿਆ ਕਿ ਜਲਦੀ ਹੀ ਮਾਈਕਰੋ ਏਟੀਐਮ ਖੁਦ ਤੁਹਾਡੇ ਘਰ ਪਹੁੰਚਣਗੇ ਅਤੇ ਲਾਈਨ ਤੋਂ ਤੁਹਾਨੂੰ ਨਿਜਾਤ ਮਿਲੇਗੀ। ਨੋਟਾਂ ਦੇ ਸੰਕਟ ਨੂੰ ਇਹ ਛੋਟੀ ਮਸ਼ੀਨ ਖਤਮ ਕਰ ਦੇਗੀ। ਇਹ ਛੋਟੀ ਜਿਹੀ ਮਸ਼ੀਨ ਲਾਈਨ ਨੂੰ ਖਤਮ ਕਰ ਦੇਗੀ। ਘਰ ਬੈਠੇ ਏਟੀਐਮ ਤੋਂ ਤੁਹਾਨੂੰ ਨੋਟ ਮਿਲ ਜਾਣਗੇ। ਅਜਿਹਾ ਅਸੀਂ ਨਹੀਂ ਕਹਿ ਰਹੇ, ਬਲਕਿ ਸਰਕਾਰ ਕਹਿ ਰਹੀ ਹੈ। ਆਰਥਿਕ ਮਾਮਲਿਆਂ ਦੇ ਸਕੱਤਰ ਸ਼ਕਤੀਕਾਂਤ ਦਾਸ ਨੇ ਕਿਹਾ ਕਿ ਵੱਡੀ ਮਾਤਰਾ ਵਿੱਚ ਮਾਈਕਰੋ ਏਟੀਐਮ ਲਗਾਏ ਜਾਣਗੇ। ਮਾਈਕਰੋ ਏਟੀਐਮ ਨੂੰ ਪੂਰੇ ਦੇਸ਼ ਵਿੱਚ ਭੇਜਿਆ ਜਾਏਗਾ। ਇਹ ਏਟੀਐਮ ਤੁਹਾਨੂੰ ਡੈਬਿਟ ਅਤੇ ਕ੍ਰੈਡਿਟ ਕਾਰਡ ਤੋਂ ਪੈਸਾ ਦੇਣਗੇ। ਇਹ ਮਾਈਕਰੋ ਏਟੀਐਮ ਆਮ ਏਟੀਐਮ ਦੀ ਤਰ੍ਹਾਂ ਹੀ ਕੰਮ ਕਰਨਗੇ ਅਤੇ ਉਹਨਾਂ ਤੋਂ ਉਨੇ ਹੀ ਪੈਸੇ ਕੱਢੇ ਜਾ ਸਕਣਗੇ ਜਿੰਨੇ ਆਮ ਏਟੀਐਮ ਤੋਂ ਕੱਢੇ ਜਾ ਰਹੇ ਨੇ। ਸਰਕਾਰ ਨੇ ਪਿੰਡਾਂ ਵਿੱਚ ਲੋਕਾਂ ਦੀ ਸਮੱਸਿਆ ਨੂੰ ਦੂਰ ਕਰਨ ਲਈ ਇਹ ਰਸਤਾ ਕੱਢਿਆ। ਤੁਹਾਨੂੰ ਦੱਸਦੇ ਹਾਂ ਕਿ ਕਿਵੇਂ ਇਹ ਛੋਟੀ ਜਿਹੀ ਮਸ਼ੀਨ ਘਰ ਬੈਠੇ ਤੁਹਾਨੂੰ ਨਵੇਂ-ਨਵੇਂ ਨੋਟ ਦੇਵੇਗੀ। ਇਹ ਮਾਈਕਰੋ ਏਟੀਐਮ ਖੁਦ ਤੁਹਾਡੇ ਘਰ ਤੱਕ ਚੱਲ ਕੇ ਆਏਗਾ, ਜਿਸ ਨੂੰ ਬੈਂਕ ਮਿੱਤਰ ਤੁਹਾਡੇ ਤੱਕ ਪਹੁੰਚਾਉਣਗੇ। ਇਸ ਦੀ ਵਰਤੋਂ ਕਰਨਾ ਬੇਹੱਦ ਆਸਾਨ ਹੈ। ਸਭ ਤੋਂ ਪਹਿਲਾਂ ਡੈਬਿਟ ਕਾਰਡ ਨੂੰ ਸਵੈਪ ਕਰਨਾ ਹੈ ਅਤੇ ਆਪਣਾ ਅੰਗੂਠਾ ਲਗਾਉਣਾ ਹੈ। ਉਸ ਤੋਂ ਬਾਅਦ ਚਾਰ ਅੰਕਾਂ ਦਾ ਪਿੰਨ ਦਰਜ ਕਰਨਾ ਹੈ। ਜਿੰਨੀ ਰਕਮ ਤੁਹਾਨੂੰ ਕਢਾਉਣੀ ਹੈ, ਉਨੀ ਕਢਵਾ ਸਕਦੇ ਹੋ। ਸਾਰਿਆਂ ਦੇ ਅੰਗੂਠਿਆਂ ਦਾ ਨਿਸ਼ਾਨ ਇੱਕੋ ਵਰਗਾ ਨਹੀਂ ਹੁੰਦਾ, ਇਸ ਲਈ ਇਸ 'ਚ ਡਰਨ ਦੀ ਲੋੜ ਨਹੀਂ ਹੈ। ਇਸ ਤਰ੍ਹਾਂ ਕੋਈ ਧੋਖੇ ਨਾਲ ਤੁਹਾਡੇ ਖਾਤੇ 'ਚੋਂ ਪੈਸੇ ਨਹੀਂ ਕਢਵਾ ਸਕਦਾ। ਬੈਂਕ ਮਿੱਤਰ ਪੈਸੇ ਕਢਾਉਣ ਤੋਂ ਬਾਅਦ ਤੁਹਾਨੂੰ ਰਸੀਦ ਵੀ ਦੇਵੇਗਾ ਅਤੇ ਤੁਹਾਡੀ ਪਾਸਬੁੱਕ ਵਿੱਚ ਇਸ ਦੀ ਐਂਟਰੀ ਵੀ ਹੋਵੇਗੀ।